ਦੇਸ਼ ਦੀ ਸੰਸਦ ਵਿੱਚ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣ ਲਈ ਸਰਬ ਭਾਰਤ ਨੌਜਵਾਨ ਸਭਾ ਅਤੇ ਵੱਖ-ਵੱਖ ਸੰਸਥਾਵਾਂ ਵੱਲੋਂ ਅੱਜ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਤੈਅ ਪ੍ਰੋਗਰਾਮ ਤਹਿਤ ਪ੍ਰਦਰਸ਼ਨ ਕੀਤਾ ਗਿਆ ਅਤੇ ਬਣੇਗਾ ਕਾਨੂੰਨ ਦੇ ਤਹਿਤ ਪ੍ਰਦਰਸ਼ਨ ਕੀਤਾ ਗਿਆ ਅਤੇ ਮੰਗ ਪੱਤਰ ਦਿੰਦੇ ਹੋਏ ਕਿਹਾ ਗਿਆ ਕਿ ਸੰਸਦ ਵਿੱਚ ਇਹ ਕਾਨੂੰਨ ਬਣੇ ਵੀ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਮਿਲੇ ਅਤੇ ਨੱਬੇ ਘੰਟੇ ਕੰਮ ਦੀ ਜਗ੍ਹਾ ਪੈਂਤੀ ਘੰਟੇ ਕੰਮ ਹੋਣਾ ਚਾਹੀਦਾ ਹੈ। ਇਸ ਮੌਕੇ ਬੋਲਦੇ ਹੋਏ ਵੱਖ-ਵੱਖ ਆਗੂਆਂ ਨੇ ਕਿਹਾ ਕਿ ਦੇਸ਼ ਦੀ ਸੰਸਦ ਕਾਨੂੰਨ ਦੇ ਘਾੜੇ ਬਹਿ ਕੇ ਕਾਨੂੰਨ ਬਣਾਉਂਦੇ ਹਨ ਅਤੇ ਬੇਰੁਜ਼ਗਾਰਾਂ ਲਈ ਕਾਨੂੰਨ ਕਿਉਂ ਨਹੀਂ ਬਣਾ ਰਹੇ, ਇਹ ਵੱਡਾ ਸਵਾਲੀਆ ਨਿਸ਼ਾਨ ਆ ਅਤੇ ਦੇਸ਼ ਵਿੱਚ ਇਸ ਤਰ੍ਹਾਂ ਦਾ ਵੱਡਾ ਪ੍ਰਦਰਸ਼ਨ ਕੀਤਾ ਜਾਵੇਗਾ ਅਤੇ ਜ਼ਿੰਮੇਵਾਰੀ ਦੇਸ਼ ਦੀ ਸਰਕਾਰ ਦੀ ਹੋਵੇਗੀ। ਇੱਥੇ ਬੋਲਦੇ ਆਗੂਆਂ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਮੇਰਾ ਨਾਮ ਸ਼ਬੇਗ ਸਿੰਘ, ਸਰਬ ਭਾਰਤ ਨੌਜਵਾਨ ਸਭਾ ਜ਼ਿਲ੍ਹਾ ਪ੍ਰਧਾਨ ਫਾਜ਼ਿਲਕਾ। ਅੱਜ ਅਸੀਂ ਜਿਹੜਾ ਮਨਰੇਗਾ ਐਕਸ਼ਨ ਡੇ ਪੂਰੇ ਪੰਜਾਬ ਦੇ ਵਿੱਚ ਕਰਿਆ ਹੈ। ਫ- ਪੂਰੇ ਪੰਜਾਬ ਦੇ ਵਿੱਚ ਜਿਹੜੇ ਡੀਸੀ ਦਫ਼ਤਰਾਂ ਤੇ ਸਬ ਡਿਵੀਜ਼ਨਾਂ ਤੇ ਜਿਹੜਾ ਇਹ ਮਨਰੇਗਾ ਐਕਸ਼ਨ ਡੇ ਕੀਤਾ ਗਿਆ ਹੈ, ਉਸ ਦੀ ਕੜੀ ਤਹਿਤ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਅਸੀਂ ਜਿਹੜਾ ਇਹ ਮਨਰੇਗਾ ਐਕਸ਼ਨ ਡੇ ਕਰਿਆ ਹੈ। ਇਹਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਭਗਤ ਸਿੰਘ ਰ- ਕੌਮੀ ਰੁਜ਼ਗਾਰ ਗਰੰਟੀ ਕਾਨੂੰਨ ਦੇਸ਼ ਦੀ ਪਾਰਲੀਮੈਂਟ 'ਚ ਪਾਸ ਹੋਣਾ ਚਾਹੀਦਾ ਹੈ। ਜਿਹੜੀ ਸਾਡੀ ਦੇਸ਼ ਦੀ ਨੌਜਵਾਨ ਪੀੜ੍ਹੀ ਹੈ, ਉਹ ਬੇਰੁਜ਼ਗਾਰ ਹੈ ਤੇ ਦਰ ਦਰ ਦੀਆਂ ਠੋਕਰਾਂ ਖਾ ਰਹੀ ਹੈ, ਤੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੀ ਰੁਜ਼ਗਾਰ ਦੀ ਗਰੰਟੀ ਕਰਦਾ ਕਾਨੂੰਨ ਦੇਸ਼ ਦੀ ਪਾਰਲੀਮੈਂਟ 'ਚ ਬਣਨਾ ਚਾਹੀਦਾ ਹੈ। ਨਾਲ ਹੀ ਅਸੀਂ ਮੰਗ ਕਰਦੇ ਹਾਂ ਕਿ ਜਿਹੜਾ ਇਹ ਇੱਕ ਤਜਵੀਜ਼ ਲੈ ਕੇ ਆਈਆਂ ਨੇ ਜਿਹੜੀਆਂ ਸੈਂਟਰ ਸਰਕਾਰ ਆਪਣੇ ਇੰਡੀਆ ਦੀ, ਨਾਲ ਹੀ ਅ, ਜਿਹੜੇ ਹੋਰ ਦੇਸ਼ ਨੇ ਉਹਨਾਂ ਦੀਆਂ ਵੀ ਸਰਕਾਰਾਂ, ਇਹ ਕਹਿੰਦੀਆਂ ਨੇ ਵੀ ਨੱਬੇ ਘੰਟੇ ਦਾ ਜਿਹੜਾ ਹਫਤਾ ਹੋਣਾ ਚਾਹੀਦਾ ਹੈ। ਪਰ ਅਸੀਂ ਉਸ ਜਿਹੜੀ ਤਜਵੀਜ਼ ਨੂੰ ਰੱਦ ਕਰਦੇ ਹਾਂ। ਅਸੀਂ ਉਹਦੀ ਜਗ੍ਹਾ ਕਹਿੰਦੇ ਹਾਂ ਕਿ ਪੈਂਤੀ ਘੰਟੇ ਦਾ ਜਿਹੜਾ ਹਫਤਾ ਹੋਣਾ ਚਾਹੀਦਾ ਹੈ। ਨਾਲ ਦੀ ਨਾਲ ਅਸੀਂ ਮੰਗ ਕਰਦੇ ਹਾਂ ਕਿ ਕੰਮ ਦਿਹਾੜੀ ਸਮਾਂ ਜਿਹੜਾ ਹੈ, ਉਹ ਜਿੱਥੇ ਪੰਜਾਬ ਸਰਕਾਰ ਨੇ ਬਾਰਾਂ ਘੰਟੇ ਨੂੰ ਮਨਜ਼ੂਰੀ ਦੇ ਦਿੱਤੀ ਹੈ, ਅਸੀਂ ਉਹਨੂੰ ਰੱਦ ਕਰਕੇ ਜਿਹੜਾ ਕੰਮ ਦਿਹਾੜੀ ਸਮਾਂ ਜਿਹੜਾ ਹੈ ਅੱਠ ਘੰਟੇ ਤੇ ਉਸ ਤੋਂ ਬਾਅਦ ਛੇ ਘੰਟੇ ਦੀ ਮੰਗ ਕਰਦੇ ਹਾਂ। ਜਿਵੇਂ ਜਿਵੇਂ ਬੇਰੁਜ਼ਗਾਰੀ ਵੱਧਦੀ ਹੈ, ਤਾਂ ਬੇਰੁਜ਼ਗਾਰੀ ਨੂੰ ਖਤਮ ਕਰਨ ਦੇ ਲਈ ਜਿਹੜਾ ਔਰ ਅ, ਜਿਹੜਾ ਇਹ ਕਾਨੂੰਨ ਹੈ, ਕੰਮ ਦਿਹਾੜੀ ਸਮਾਂ ਉਹ ਘੱਟ ਕਰਕੇ ਜਿਹੜੇ ਸਾਰਿਆਂ ਲੋਕਾਂ ਨੂੰ ਰੁਜ਼ਗਾਰ ਦਿੱਤਾ ਜਾ ਸਕਦਾ ਹੈ। ਅੱਜ ਦਾ ਜਿਹੜਾ ਇਹ ਐਕਸ਼ਨ ਡੇ ਹੈ, ਇਹ ਬਹੁਤ ਸ਼ਾਨਦਾਰ ਹੋਇਆ ਹੈ ਔਰ ਅਸੀਂ ਅਗਲੇ ਲਗਾਤਾਰ ਜਿਹੜਾ ਹੈ ਪੂਰੇ ਪੰਜਾਬ ਦੇ ਵਿੱਚ ਜਿਹੜੇ ਮਹੀਨੇ ਦੇ ਵਿੱਚ ਇੱਕ ਵਾਰ ਜਿਹੜਾ ਇਹ ਐਕਸ਼ਨ ਡੇ ਕਰਾ ਕਰਾਂਗੇ। ਤੇ ਇਹ ਅੱਜ ਇੱਕ ਨਵੀਂ ਛਾਪ ਛੱਡ ਕੇ ਤੇ ਇਹ ਜਿਹੜਾ ਮਨਰੇਗਾ ਡੇ ਹੈ, ਇੱਕ ਨਵਾਂ ਜਿਹੜਾ ਇਤਿਹਾਸ ਸਿਰਜੇਗਾ।
ਮਨਰੇਗਾ ਐਕਸ਼ਨ ਡੇ ਦੇ ਅੱਜ ਸਾਡਾ ਦੂਜਾ ਮਹੀਨਾਵਾਰੀ ਸੀ, ਕਿਉਂਕਿ ਪਹਿਲਾਂ ਅਸੀਂ ਫਸਟ ਜਿਹੜਾ ਮਨਰੇਗਾ ਐਕਸ਼ਨ ਡੇ ਹੈ, ਉਹ ਜਨਵਰੀ ਦੀ ਬਾਈ ਤਰੀਕ ਨੂੰ ਇੱਥੇ ਹੀ ਡੀਸੀ ਦਫ਼ਤਰ ਫਾਜ਼ਿਲਕਾ ਵਿੱਚ ਕਰ ਚੁੱਕੇ ਹਾਂ ਔਰ ਅੱਜ ਜਿਹੜਾ ਸੈਕੰਡ ਮਨਰੇਗਾ ਡੇ, ਜਿਹੜਾ ਐਕਸ਼ਨ ਡੇ ਹੈ, ਉਹ ਵੀ ਅਸੀਂ ਇਸੀ ਇੱਥੇ ਡੀਸੀ ਦਫ਼ਤਰ ਕੀਤਾ ਹੈ। ਪਰ ਪਿਛਲਾ ਅਸੀਂ ਨੌਂ ਜ਼ਿਲ੍ਹਿਆਂ ਦੇ ਵਿੱਚ ਕੀਤਾ ਸੀ ਤੇ ਹੁਣ ਜਿਹੜਾ ਹੈ ਉਹ ਅਠਾਰਾਂ ਜ਼ਿਲ੍ਹਿਆਂ ਦੇ ਵਿੱਚ ਅਸੀਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਵੀ ਅਲੱਗ-ਅਲੱਗ ਕੀਤਾ, ਜਿਵੇਂ ਫਾਜ਼ਿਲਕਾ ਦੇ ਵਿੱਚ ਤੇ ਨਾਲ ਹੀ ਅਸੀਂ ਸਬ ਡਿਵੀਜ਼ਨ ਜਲਾਲਾਬਾਦ ਦੇ ਵਿੱਚ ਵੀ ਉੱਥੇ ਸਾਡੀ ਟੀਮ ਨੇ ਕੀਤਾ। ਸਾਡੀ ਮੰਗ ਇਹ ਹੈ ਕਿ ਮਨਰੇਗਾ ਕਾਨੂੰਨ ਦੇਸ਼ ਦੀ ਪਾਰਲੀਮੈਂਟ ਵਿੱਚ ਉਹ ਪਾਸ ਹੋਣਾ ਚਾਹੀਦਾ ਹੈ, ਜਿਹੜਾ ਇਹ ਗਰੰਟੀ ਕਰਦਾ ਹੈ ਕਿ ਅਣਸਿੱਖਿਅਤ ਲਈ ਪੈਂਤੀ ਹਜ਼ਾਰ ਰੁਪਇਆ, ਅਰਧ ਸਿੱਖਿਅਤ ਲਈ ਚਾਲੀ ਹਜ਼ਾਰ ਰੁਪਇਆ, ਸਿੱਖਿਅਤ ਲਈ ਪੰਤਾਲੀ ਤੇ ਉੱਚ ਸਿੱਖਿਅਤ ਲਈ ਜਿਹੜਾ ਸੱਠ ਹਜ਼ਾਰ ਰੁਪਇਆ ਦੀ ਗਰੰਟੀ ਕਰਦਾ ਕਾਨੂੰਨ, ਉਹ ਦੇਸ਼ ਦੀ ਪਾਰਲੀਮੈਂਟ ਵਿੱਚ ਪਾਸ ਹੋਣਾ ਚਾਹੀਦਾ ਹੈ। ਔਰ ਉਹਦੀ ਤਜਵੀਜ਼ ਨੂੰ ਲੈ ਕੇ ਜਿਹੜਾ ਜਿਵੇਂ ਸਰਕਾਰਾਂ ਸਾਡੀਆਂ ਪ੍ਰੋਗਰਾਮ ਉਲੀਕ ਰਹੀਆਂ ਕਿ ਨੱਬੇ ਘੰਟੇ ਦਾ ਹਫਤਾ ਤੇ ਤੇਰਾਂ ਘੰਟੇ ਜਿਹੜਾ ਹੈ ਉਹ ਕੰਮ ਦਿਹਾੜੀ ਸਮਾਂ ਕਰਨ ਦੀ ਗੱਲਬਾਤ ਹੋ ਰਹੀ ਹੈ, ਉਹਨੂੰ ਅਸੀਂ ਸਿਰੇ ਤੋਂ ਖਾਰਜ ਕਰਦੇ ਹਾਂ, ਉਹਨੂੰ ਅਸੀਂ ਰਿਜੈਕਟ ਕਰਦੇ ਹਾਂ, ਉਹ ਸਾਨੂੰ ਮਨਜ਼ੂਰ ਨਹੀਂ। ਉਹਦੇ ਬਦਲੇ ਵਿੱਚ ਜਿਵੇਂ ਕਿ ਭਗਤ ਸਿੰਘ ਕਹਿੰਦੇ ਆ, ਕੰਮ ਦਿਹਾੜੀ ਸਮਾਂ ਘੱਟ ਕਰਕੇ ਸਾਰੇ ਬੇਰੁਜ਼ਗਾਰਾਂ ਦਾ ਹੱਲ ਕੀਤਾ ਜਾ ਸਕਦਾ ਹੈ। ਉਹਦੇ ਤਹਿਤ ਅਸੀਂ ਕਹਿੰਦੇ ਹਾਂ ਕਿ ਕੰਮ ਦਿਹਾੜੀ ਸਮਾਂ ਜਿਹੜਾ ਉਹ ਛੇ ਘੰਟੇ ਕਾਨੂੰਨ ਦੁਆਰਾ ਪਾਸ ਕੀਤਾ ਜਾਣਾ ਚਾਹੀਦਾ ਹੈ ਔਰ ਕਾਨੂੰਨ ਦੁਆਰਾ ਹੀ ਬਣੇਗਾ ਕਾਨੂੰਨ ਜਿਹੜਾ ਉਹ ਦੇਸ਼ ਦੀ ਪਾਰਲੀਮੈਂਟ ਵਿੱਚ ਪਾਸ ਹੋਵੇ। ਬਣੇਗਾ ਦਾ ਮਤਲਬ ਹੈ ਭਗਤ ਸਿੰਘ ਕੌਮੀ ਰੁਜ਼ਗਾਰ ਗਰੰਟੀ ਕਾਨੂੰਨ। ਜੇ ਅਸੀਂ ਇਹਨੂੰ ਇੰਗਲਿਸ਼ ਵਿੱਚ ਤਰਜਮਾ ਕਰਨਾ ਹੋਵੇ ਤਾਂ Bhagat Singh National Employment Guarantee Act. ਇਹ ਜਿਹੜਾ ਦੇਸ਼ ਦੀ ਪਾਰਲੀਮੈਂਟ ਵਿੱਚ ਕਾਨੂੰਨ ਪਾਸ ਕਰਕੇ ਸਾਡੇ ਦੇਸ਼ ਦੀ ਪੰਤਾਲੀ ਕਰੋੜ ਜਿਹੜੀ ਬੇਰੁਜ਼ਗਾਰੀ ਜਵਾਨੀ ਹੈ, ਉਹਨਾਂ ਨੂੰ ਰੁਜ਼ਗਾਰ ਦੇਣ ਦੇ ਕਾਬਲ ਬਣਾਇਆ ਜਾ ਸਕਦਾ। ਇਹਦੇ ਲਈ ਅਸੀਂ ਲਗਾਤਾਰ ਲੜ ਰਹੇ ਹਾਂ ਔਰ ਪੂਰਾ ਸਾਲ ਹਰ ਮਹੀਨੇ ਦੇ ਲਾਸਟ ਸ਼ੁੱਕਰਵਾਰ ਕਰਨ ਦਾ ਸਾਡਾ ਪ੍ਰੋਗਰਾਮ ਹੈ। ਔਰ ਅਗਲੇ ਮਹੀਨੇ ਅਸੀਂ ਫੇਰ ਜਿਹੜਾ ਇੱਥੇ ਡੀਸੀ ਦਫ਼ਤਰ ਆ ਕੇ ਬਨੇਗਾ ਡੇ ਜਿਹੜਾ ਉਹ ਲੋਕਾਂ ਤੱਕ ਪੁੱਜਦਾ ਕਰਾਂਗੇ। ਇਹਦੇ ਵਿੱਚ ਅਸੀਂ ਪੰਫਲੇਟ ਵੀ ਵੰਡਦੇ ਹਾਂ, ਉਹਦੇ ਤੇ ਸਾਰਾ ਪ੍ਰੋਗਰਾਮ ਲਿਖਿਆ ਹੋਇਆ ਹੈ। ਔਰ ਅਸੀਂ ਸਾਡੇ ਦੇਸ਼ ਦੇ, ਸਾਡੇ ਪੰਜਾਬ ਦੇ ਬੇਰੁਜ਼ਗਾਰਾਂ ਨੂੰ ਸੱਦਾ ਦਿੰਦੇ ਹਾਂ ਕਿ ਆਓ ਆਪਾਂ ਹੰਭਲਾ ਮਾਰੀਏ ਔਰ ਸਾਡੇ ਦੇਸ਼ ਦੀ ਜਿਹੜੀ ਸੁੱਤੀ ਸਰਕਾਰ ਨੂੰ ਜਗਾਉਣ ਵਿੱਚ ਕਾਮਯਾਬ ਹੋਈਏ, ਤਾਂ ਕਿ ਉੱਥੇ ਕਾਨੂੰਨ ਬਣਾ ਕੇ ਸਾਰੇ ਬੇਰੁਜ਼ਗਾਰਾਂ ਨੂੰ ਕੰਮ ਦਿੱਤਾ ਜਾ ਸਕੇ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।